ਖੁਸ਼ਖਬਰੀ, ਖੁਸ਼ਖਬਰੀ, ਖੁਸ਼ਖਬਰੀ! ਖੁਸ਼ਖਬਰੀ, ਖੁਸ਼ਖਬਰੀ, ਖੁਸ਼ਖਬਰੀ! ਇਲਾਕਾ ਨਿਵਾਸੀਆਂ ਨੂੰ ਇਹ ਜਾਣ ਕੇ ਖੁਸ਼ੀ ਹੋਵੇਗੀ ਕਿ ਤੁਹਾਡੇ ਇਲਾਕੇ ਦੀ ਗੌਰਵਮਈ ਸੰਸਥਾ ਸਰਕਾਰੀ ਸੀਨੀਅਰ ਸੈਕੰਡਰੀ ਸਮਾਰਟ ਸਕੂਲ ਮਿੱਠਾਪੁਰ ਵਿਖੇ ਇਸ ਸਾਲ ਲਈ 6ਵੀਂ ਤੋਂ 12ਵੀਂ ਜਮਾਤ ਤੱਕ ਦਾਖਲਾ ਖੁੱਲ੍ਹ ਚੁੱਕਾ ਹੈ। ਆਪਣੇ ਬੱਚਿਆਂ ਦੇ ਸੁਨਹਿਰੀ ਭਵਿੱਖ ਲਈ ਸਰਕਾਰੀ ਸੀਨੀਅਰ ਸੈਕੰਡਰੀ ਸਮਾਰਟ ਸਕੂਲ ਮਿੱਠਾਪੁਰ ਵਿਖੇ ਬੱਚਿਆਂ ਦਾ ਦਾਖਲਾ ਕਰਵਾਓ ਜੀ। ਸਕੂਲ ਦੀਆਂ ਖਾਸ ਵਿਸ਼ੇਸ਼ਤਾਵਾਂ: ਉੱਚ ਸਿੱਖਿਆ ਪ੍ਰਾਪਤ, ਟ੍ਰੇਨਡ ਅਤੇ ਮਿਹਨਤੀ ਅਧਿਆਪਕ। ਸਕੂਲ ਵਿੱਚ ਮੁਫਤ ਕਿਤਾਬਾਂ, ਮੁਫਤ ਵਰਦੀਆਂ, ਦੁਪਹਿਰ ਦਾ ਮੁਫਤ ਪੌਸ਼ਟਿਕ ਭੋਜਨ ਅਤੇ ਸਰਕਾਰੀ ਸਕੀਮਾਂ ਅਨੁਸਾਰ ਵੱਖ-ਵੱਖ ਤਰ੍ਹਾਂ ਦੇ ਵਜ਼ੀਫੇ। ਲੜਕੀਆਂ ਦੀ ਸਾਰੀ ਪੜ੍ਹਾਈ ਮੁਫਤ, ਕੋਈ ਫੀਸ ਨਹੀਂ। ਲੜਕਿਆਂ ਲਈ 6ਵੀਂ ਤੋਂ 8ਵੀਂ ਤੱਕ ਕੋਈ ਫੀਸ ਨਹੀਂ।
ਲੜਕੀਆਂ ਦੀ
ਅਗਲੀਆਂ ਜਮਾਤਾਂ ਲਈ ਵੀ ਨਾਮਾਤਰ ਫੀਸ। ਕਰਾਟੇ, ਕੰਪਿਊਟਰ, ਸੰਗੀਤ, ਬਿਊਟੀ, ਸਿਕਿਉਰਿਟੀ ਅਤੇ ਸਿਲਾਈ ਦੀ ਟ੍ਰੇਨਿੰਗ ਟ੍ਰੇਨਡ ਅਧਿਆਪਕਾਂ ਦੁਆਰਾ ਅਤਿ ਆਧੁਨਿਕ ਉਪਕਰਨਾਂ ਨਾਲ ਸੁਸੱਜਿਤ ਲੈਬਸ ਵਿੱਚ ਦਿੱਤੀ ਜਾਂਦੀ ਹੈ। ਅਤਿ ਆਧੁਨਿਕ ਕਲਾਸਰੂਮਾਂ ਵਿੱਚ ਪ੍ਰੋਜੈਕਟਰ ਬੋਰਡ ਨਾਲ ਈ-ਕੰਟੈਂਟ ਅਤੇ ਮਲਟੀਮੀਡੀਆ ਰਾਹੀਂ ਨਵੀਂ ਤਕਨੀਕ ਨਾਲ ਪੜ੍ਹਾਈ ਕਰਵਾਈ ਜਾਂਦੀ ਹੈ। ਇੰਗਲਿਸ਼ ਮੀਡੀਅਮ ਰੱਖਣ ਦੀ ਸਹੂਲਤ। ਹਾਕੀ, ਵਾਲੀਬਾਲ, ਐਥਲੈਟਿਕਸ ਵਰਗੀਆਂ ਖੇਡਾਂ ਦੀ ਵਿਸ਼ੇਸ਼ ਸਿਖਲਾਈ ਵਿਸ਼ਵ ਪੱਧਰੀ ਕੋਚਾਂ ਦੁਆਰਾ ਦਿੱਤੀ ਜਾਂਦੀ ਹੈ। ਬੱਚਿਆਂ ਦੀ ਸੁਰੱਖਿਆ ਲਈ ਸੰਸਥਾ ਪੂਰੀ ਤਰ੍ਹਾਂ ਕੈਮਰਿਆਂ ਨਾਲ ਲੈਸ ਹੈ।